ਜਲਾਲਾਬਾਦ ਦੇ ਵਿੱਚ ਲਗਾਤਾਰ ਚਿੱਟੇ ਨਾਲ ਹੋ ਰਹੀਆਂ ਮੌਤਾਂ ਤੋਂ ਬਾਅਦ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜਲਾਲਾਬਾਦ ਪਹੁੰਚੇ ਅਤੇ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਸੁਣੋ ਵਿਧਾਇਕ ਰਮਿੰਦਰ ਸਿੰਘ ਆਵਲਾ ਨੇ ਕੀ ਕਿਹਾ।
ਦੇਖੋ, ਪਿਛਲੇ ਕੁਝ ਦਿਨਾਂ ਦੇ ਵਿੱਚ ਅ, ਮੈਨੂੰ ਅੱਜ ਜੋ ਪਤਾ ਲੱਗਿਆ, ਪੰਜ ਨੌਜਵਾਨ ਜਿਹੜੇ ਆ ਕਿ ਉਹ ਸਾਨੂੰ ਛੱਡ ਕੇ ਚਲੇ ਗਏ ਆ ਨਸ਼ਿਆਂ ਕਰਕੇ, ਜਿਨ੍ਹਾਂ ਵਿੱਚੋਂ ਇੱਕ ਦੋ ਇਹੋ ਜਿਹੇ ਵੀ ਆ ਜਿਨ੍ਹਾਂ ਨੂੰ ਧੱਕੇ ਨਾਲ ਨਸ਼ਾ ਦਿੱਤਾ ਗਿਆ।
ਜੀ।
ਜੇ ਨਸ਼ੇ ਦੀ ਅਵੇਲੇਬਿਲਟੀ ਇੰਨੀ ਜ਼ਿਆਦਾ ਹੈ ਤੇ ਕੀ ਬਣੂਗਾ ਆਪਣੇ ਜਲਾਲਾਬਾਦ ਦਾ, ਇਹ ਸਾਨੂੰ ਸੋਚਣਾ ਪਊਗਾ। ਜਦੋਂ ਮੈਂ ਅੱਜ ਸਵੇਰੇ ਸਵੇਰ ਦਾ ਜਲਾਲਾਬਾਦ ਦੇ ਵਿੱਚ ਆਇਆ ਹੋਇਆ ਤੇ ਸ਼ਹਿਰ ਦੇ ਵਿੱਚ ਹਰ ਇੱਕ ਪਰਿਵਾਰ ਜਿਹੜਾ ਉਹ ਸਹਿਮਿਆ ਹੋਇਆ ਆਪਦੇ ਬੱਚਿਆਂ ਨੂੰ ਲੈ ਕੇ। ਪ੍ਰਸ਼ਾਸਨ ਨੂੰ ਉੱਠਣਾ ਚਾਹੀਦਾ ਹੈ। ਸਾਰਾ ਕੁਝ ਪੈਸਾ ਨਹੀਂ ਹੁੰਦਾ, ਉਹਨੂੰ ਛੱਡ ਕੇ ਨੌਜਵਾਨੀ ਨੂੰ ਬਚਾਉਣ ਲਈ ਆਪਾਂ ਨੂੰ ਕਦਮ ਚੱਕਣੇ ਪੈਣਗੇ ਔਰ ਜਿਹੜੇ ਮਹੀਨੇ ਚੱਲਦੇ ਉਹਨਾਂ ਨੂੰ ਬੰਦ ਕਰੋ ਤੇ ਆ ਨਸ਼ਿਆਂ ਨੂੰ ਬੰਦ ਕਰੋ।
ਆਵਲਾ।
ਸਾਰਿਆਂ ਨੂੰ ਅਪੀਲ ਕਰਦੇ ਆ। ਅਸੀਂ ਰੌਲਾ ਪਾ ਕੇ ਵੀ ਵੇਖ ਲਿਆ, ਦਬਕੇ ਮਾਰ ਕੇ ਵੀ ਵੇਖ ਲਏ, ਹੁਣ ਅਸੀਂ ਹੱਥ ਜੋੜ ਕੇ ਕਹਿੰਦੇ ਆ ਵੀ ਨਸ਼ੇ ਨੂੰ ਬੰਦ ਕਰੋ, ਇਹਨੂੰ ਵਿਕਾਣਾ ਬੰਦ ਕਰੋ।
ਇਹ ਤੁਸੀਂ ਨਸ਼ੇ ਦੀ ਗੱਲ ਕੀਤੀ, ਕਤਲ ਦੇ ਮਾਮਲੇ ਵੀ ਸਾਹਮਣੇ ਆ ਰਹੇ ਨੇ ਜਲਾਲਾਬਾਦ ਅੰਦਰ।
ਬਹੁਤ ਮਾੜਾ ਹਾਲ ਹੈ, ਆਪਾਂ ਨੂੰ ਦਿਖਦਾ ਪਿਆ ਕੀ ਚੱਲ ਰਿਹਾ ਔਰ ਅ, ਪ੍ਰਸ਼ਾਸਨ ਸੁੱਤਾ ਪਿਆ, ਜਾਗਣਾ ਚਾਹੀਦਾ। ਉਹੀ ਤਾਂ ਮੈਂ ਕਿਹਾ ਵੀ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ।
ਪ੍ਰਸ਼ਾਸਨ ਸੁੱਤੇ ਦੀ ਗੱਲ ਕੀਤੀ ਹੈ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਜਲਾਲਾਬਾਦ ਦਾ ਜਿਹੜਾ ਡੀਐਸਪੀ ਜਤਿੰਦਰ ਗਿੱਲ, ਉਹ ਵੀ ਸੁਰਖੀਆਂ ਦੇ ਵਿੱਚ ਚੱਲ ਰਿਹਾ। ਹਰ ਇੱਕ ਬੰਦੇ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹਦੀ ਬਦਲੀ ਕੀਤੀ ਜਾਵੇ। ਕੀ ਕਹਿਣਾ ਚਾਹੋਗੇ ਇਹੋ ਜਿਹੇ ਅਫਸਰਾਂ ਨੂੰ, ਕੀ ਸੰਦੇਸ਼ ਦੇ?
ਨਹੀਂ, ਦੇਖੋ, ਜਿਹੜੇ ਅਫਸਰ ਆਪਦੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਜਾਂ ਜ਼ਿੰਮੇਵਾਰੀ ਨਾਲ ਨਹੀਂ ਨਿਭਾਉਂਦੇ, ਮੈਂ ਸਮਝਦਾ ਕਿ ਉਹਨਾਂ ਨੂੰ ਸਿਰਫ ਬਦਲਣਾ ਨਹੀਂ ਚਾਹੀਦਾ, ਉਹਨਾਂ ਨੂੰ ਟਰਮੀਨੇਟ ਕਰਨਾ ਚਾਹੀਦਾ।
ਜੀ।
ਜੋ ਸਰਕਾਰ ਬਹੁਤ ਤਨਖਾਹ ਦਿੰਦੀ ਹੈ, ਬਹੁਤ ਫੈਸਿਲਿਟੀਆਂ ਦਿੰਦੀ ਹੈ, ਬਹੁਤ ਪਾਵਰਾਂ ਦਿੰਦੇ ਹੈ, ਆ ਲੋਕਾਂ ਦਾ ਪੈਸਾ ਜਿਹੜੀ ਉਹਨਾਂ ਨੂੰ ਤਨਖਾਹ ਮਿਲਦੀ, ਉਹਨਾਂ ਲੋਕਾਂ ਦੀ ਸੁਰੱਖਿਆ ਕਰਨ ਲਈ ਮਿਲਦੀ ਹੈ। ਮੈਂ ਸਮਝਦਾ ਕਿ ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਸਾਰੇ ਅਫਸਰਾਂ ਨੂੰ ਨਿਭਾਉਣੀ ਚਾਹੀਦੀ ਹੈ ਔਰ ਇਹ ਸਿਸਟਮ ਜਿਹੜਾ ਇਹ ਬੰਦ ਹੋਣਾ ਚਾਹੀਦਾ।
ਆਵਲਾ ਸਾਹਿਬ,
ਐਮਐਲਏ ਸਾਹਿਬ, ਜਦੋਂ
ਆਵਲਾ ਸਾਹਿਬ, ਤੁਹਾਡੇ ਵੱਲੋਂ ਵੀ ਇੱਕ ਮੁਹਿੰਮ ਚਲਾਈ ਗਈ ਸੀ ਅ, ਨਸ਼ਿਆਂ ਨੂੰ ਲੈ ਕੇ, ਹਨਾ? ਕੀ ਲੱਗਦਾ ਹੁਣ ਜਿਹੜੀ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਇਹ ਕਿੰਨੀ ਕੁ ਸਾਰਥਕ ਹੈਗੀ ਹੈ ਔਰ ਹੋਰ ਕਿਹੜੇ ਐਫਰਟ ਹੈ ਜਿਹੜੇ ਕਰਨੇ ਚਾਹੀਦੇ?
ਦੇਖੋ, ਆ ਆਪਣੇ ਸਾਹਮਣੇ ਹੈ, ਜੇ ਪੰਜ ਨੌਜਵਾਨ ਚਲੇ ਗਏ ਚਾਰਾਂ ਦਿਨਾਂ ਦੇ ਵਿੱਚ ਤੇ ਕਿਹੜੀ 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 ਮੁਹਿੰਮ ਹੈ ਜਾਂ ਕਿਹੜੀ ਅ, ਅ, ਜਿਹੜੀ ਨਸ਼ਾ ਛੁਡਾਓ ਜਾਂ ਨਸ਼ਾ ਨੂੰ ਖਤਮ ਕਰਨ ਦੀ ਕੋਈ ਮੁਹਿੰਮ ਕਿਹੜੀ ਚੱਲਦੀ ਪਈ ਆਪਾਂ ਨੂੰ?
ਅੱਜ ਵੀ ਇੱਕ ਡੈਥ ਹੋਈ ਹੈ।
ਜਿੰਨੀ ਦੇਰ ਤੱਕ ਅਫਸਰ ਤੇ ਪਬਲਿਕ ਇਕੱਠੇ ਹੋ ਕੇ ਨਸ਼ਿਆਂ ਦੇ ਖਿਲਾਫ ਆਵਾਜ਼ ਨਹੀਂ ਚੱਕਦੇ, ਜਿਹੜੇ ਵੇਚਦੇ ਆ ਆਪਾਂ ਉਹਨਾਂ ਨੂੰ ਅਰੈਸਟ ਨਹੀਂ ਕਰਦੇ, ਜਿਹੜੇ ਕਰਪਟ ਅਫਸਰ ਨੇ, ਕਰਪਟ ਪੋਲੀਟੀਸ਼ੀਅਨ ਨੇ, ਕਰਪਟ ਜਨਤਾ ਹੈ, ਜਿੰਨੀ ਦੇਰ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਮੈਂ ਸਮਝਦਾ ਨਸ਼ਾ ਬੰਦ ਨਹੀਂ ਹੋ ਸਕਦਾ।
ਐਮਐਲਏ ਸਾਹਿਬ, ਜਦੋਂ ਮੌਤ ਹੋ ਜਾਂਦੀ ਹੈ ਨਸ਼ੇ ਨਾਲ ਤੇ ਪੁਲਿਸ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ।
ਉਹ ਤਾਂ ਹੀ ਲੁਕਾਉਂਦੇ ਆ ਕਿ ਉਹਨਾਂ ਦੇ ਆ ਜਿਹੜੇ ਕੀਤੇ ਪਾਪ, ਪਰ ਇਹ ਲੁਕਦੇ। ਮੈਂ ਇੱਕ ਹੋਰ ਤੈਨੂੰ ਤੁਹਾਨੂੰ ਗੱਲ ਦੱਸਦਾ, ਮੈਂ ਆਪਦੀ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ। ਮੈਂ ਬਹੁਤ ਛੋਟਾ ਜਿਹਾ ਸੀ ਜਦੋਂ ਦਾ ਪੋਲਿਟਿਕਸ ਤੇ ਮੈਂ ਬਲਾਕ ਯੂਥ ਕਾਂਗਰਸ ਤੋਂ ਸ਼ੁਰੂ ਕੀਤੀ ਹੈ।
ਮੈਂ ਅੱਜ ਤੱਕ ਕੋਈ ਵੀ ਨਸ਼ੇ ਦਾ ਵਪਾਰੀ ਨਾ ਵਾਧਾ ਦੇਖਿਆ, ਨਾ ਫੁੱਲਦਾ ਵੇਖਿਆ ਤੇ ਨਾ ਹੀ ਉਹਨਾਂ ਦੇ ਬੱਚੇ ਵੇਖੇ ਆ ਕਿ ਉਹ ਵਾਧੇ ਫੁੱਲਦੇ ਹੋਣ। ਮੈਂ ਪਰਿਵਾਰ ਉਹ ਵੀ ਖਤਮ ਹੁੰਦੇ ਹੀ ਵੇਖੇ। ਤੇ ਇਹਨਾਂ ਨੂੰ ਸਿੱਖਣਾ ਵੀ ਚਾਹੀਦਾ ਤੇ ਵੇਖਣਾ ਵੀ ਚਾਹੀਦਾ ਵੀ ਜੇ ਅੱਜ ਤੱਕ ਨਸ਼ਿਆਂ ਦੇ ਵਪਾਰੀ ਦਾ ਕੁਝ ਨਹੀਂ ਬਣਿਆ ਤੇ ਤੁਹਾਡਾ ਕੀ ਬਣਨਾ, ਛੱਡ ਦਈਏ ਆਪਾਂ ਹੁਣ।
ਵਿਸ਼ਵਾਸ ਕਰਾ ਤੇ ਗਏ ਮੈਂ ਅਰੈਸਟ ਬੰਦੇ ਕਰਾਵਾਂਗੇ, ਤੇ ਅੱਜ ਪੰਜਵਾਂ ਦਿਨ ਹੋ ਗਿਆ, ਪੁਲਿਸ ਇੱਥੇ ਗੇੜਾ ਮਾਰਾ ਇਹ ਬੰਦੇ ਚੁੱਕਣ ਤੇ ਜਾਂ ਗੇੜਾ।
ਹਾਂ ਹਾਂ ਨਹੀਂ, ਤੁਹਾਡੇ ਨੌਜਵਾਨ ਦੀ ਜਿਹਦੀ ਮੌਤ ਹੋਈ ਹੈ, ਉਸ ਤੋਂ ਬਾਅਦ ਦੇ ਵਿੱਚ ਕਾਰਵਾਈ ਨਹੀਂ ਹੋਈ?
ਕਰ ਇੱਕੋ ਬੰਦਾ ਫੜੀਚਾ ਫੜ ਸਕਦੀ ਪੁਲਿਸ, ਕੀ ਨਹੀਂ ਕਰ ਸਕਦੀ?
ਹਾਂ ਹਾਂ
ਵਾਅਦਾ ਕਰ ਤੇ ਗਿਆ ਵੱਡਾ ਅਫਸਰ ਜੀ ਨੇ ਬਿਆਨ ਲਏ ਨੇ, ਸਭ ਬੰਦੇ ਅਰੈਸਟ ਕਰੇ।
ਹਾਂ ਹਾਂ ਹਾਂ
ਸਾਨੂੰ ਤਾਂ ਬੰਦੇ ਚਾਹੀਦਾ, ਇਨਸਾਫ ਚਾਹੀਦਾ।
ਹੂੰ ਹੁਣ ਉਸ ਤੋਂ ਬਾਅਦ 'ਚ ਕੋਈ ਨਸ਼ਾ ਬੰਦ ਹੋਇਆ ਪਿੰਡ 'ਚ?
ਪਹਿਲੇ ਨਸ਼ੇ ਬੰਦ ਪਏ ਹੁੰਦੇ ਨੇ, ਨਸ਼ੇ ਨਹੀਂ ਬੰਦ ਹੁੰਦੇ।
ਹੂੰ ਹੂੰ, ਤੱਕ ਪ੍ਰਸ਼ਾਸਨ ਵੱਲੋਂ।
ਬਿਲਕੁਲ, ਧੰਨਵਾਦ ਜੀ। ਜਿਹੜਾ ਆਵਲਾ ਸਾਹਿਬ ਸਾਡੇ ਕੋਲ ਆਏ ਨੇ ਜੀ, ਉਹਨਾਂ ਸਾਨੂੰ ਇਹ ਵਿਸ਼ਵਾਸ ਦਿਲਾਇਆ ਹੈ ਕਿ ਜ਼ਰੂਰ ਅਸੀਂ ਬੰਦਿਆਂ ਨੂੰ ਅਰੈਸਟ ਕਰਵਾਵਾਂਗੇ, ਅਸੀਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜੀ, ਜੋ ਵੀ ਬਣਦੀ ਕਾਰਵਾਈ ਉਹਨਾਂ ਦੀ ਕਰਾਂਗੇ ਜੀ।
ਹੂੰ ਹੂੰ
ਤੇ ਸਾਨੂੰ ਪੁਲਿਸ ਤੇ ਇਹ ਹੈ ਜੀ, ਪੰਜ ਦਿਨ ਹੋ ਗਿਆ ਜੀ, ਅੱਜ ਕੋਈ ਪੁਲਿਸ ਵਾਲਾ ਇੱਥੇ ਦੁਬਾਰਾ ਗੇੜਾ ਲਾਣ ਨਹੀਂ ਆਇਆ, ਕੋਈ ਸਾਡੀ ਸਾਰ ਨਹੀਂ ਲਈ ਕਿਸੇ ਅਫਸਰ ਨੇ ਜੀ।
ਹੂੰ ਹੂੰ ਪਰ ਪੁਲਿਸ ਨੇ ਤਾਂ ਇਹ ਕਿਹਾ ਕਿ ਇੱਕ ਬੰਦਾ ਅਰੈਸਟ ਕੀਤਾ ਜਿਹਦੇ ਅਹ, ਗੋਲੀ ਵੀ ਲੱਗੀ ਸੀ ਲੱਤ ਦੇ ਵਿੱਚ।
ਬਿਲਕੁਲ ਜੀ, ਇੱਕ ਬੰਦਾ ਉਹਨਾਂ ਅਰੈਸਟ ਕੀਤਾ ਜੀ, ਬਾਕੀ ਦੂਸਰੇ ਕਿੱਥੇ ਗਏ ਜੀ, ਮੈਨੂੰ ਇਹ ਦੱਸਣ ਜੀ।
ਹੂੰ ਹੂੰ ਕੋਈ ਕਾਰਵਾਈ ਨਹੀਂ ਹੋਈ ਉਹ?
ਪ੍ਰਸ਼ਾਸਨ ਕੋਲ ਸਭ ਕੁਝ ਹੈਗਾ ਜੀ, ਸਭ ਕੁਝ ਹੈਗਾ ਜੀ। ਦੂਸਰੇ ਦਿਨ ਆਇਆ ਜੀ, ਗਲੀ ਵਿੱਚ ਕੈਮਰੇ ਲੱਗਿਆ ਜੀ, ਉਹ ਵੀ ਤੋੜ ਗਿਆ ਜੀ।
ਅੱਛਾ, ਤੁਹਾਡੇ?
ਪੁਲਿਸ ਆਪ ਤੋੜ ਕੇ ਗਈ ਹੈ ਜੀ। ਨਹੀਂ, ਬਿਲਕੁਲ ਸਾਹਮਣੇ ਗਲੀ ਦੇ ਕੈਮਰੇ ਲੱਗਿਆ ਜੀ,
ਹਾਂ
ਨਹੀਂ, ਕਿੰਦੇ ਕੈਮਰੇ ਤੋੜੇ?
ਜਿਨ੍ਹਾਂ ਦੇ ਚਿੱਟੇ ਵਾਲਿਆਂ ਦੇ ਬਾਹਰ ਲੱਗੇ ਸੀਗੇ।
ਹਾਂ,
ਚਲੋ ਉਹਨਾਂ ਦੀ ਰਿਕਾਰਡਿੰਗ ਤਾਂ ਹੋ ਰਹੀ ਹੈ, ਆਪਾਂ ਇਹ ਕਹਿੰਦੇ ਆ ਕੁਛ ਤਾਂ ਰਿਕਾਰਡਿੰਗ ਹੋ ਰਿਹਾ, ਬਾਹਰ ਹੋ ਰਿਹਾ ਜੋ ਕਿ ਉਹ ਵੀ ਤੋੜ ਕੇ ਚਲੇ ਗਿਆ।
ਹੂੰ
ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਜੀ ਅੱਜ ਤੱਕ।
ਹੂੰ
ਪੰਜ ਦਿਨ ਹੋ ਗਿਆ ਜੀ ਇਨਸਾਫ ਮਤਲਬ ਉਡੀਕਦੇ ਪਿਆ, ਅੱਜ ਇਨਸਾਫ ਮਿਲੇ, ਅੱਜ ਇਨਸਾਫ ਮਿਲੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ।
ਜਿਹੜੇ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੈ ਜੀ।
ਠੀਕ ਹੈ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਨਾਂ ਤੁਹਾਡਾ? ਜਾਂਦੇ ਹੋ?
ਅਸੀਂ ਧਰਨਾ ਲਾ ਦੇਣਾ ਨਾ ਸਾਨੂੰ ਇਨਸਾਫ ਮਿਲਦਾ।
ਨਹੀਂ, ਇੱਕ ਬੰਦਾ ਫੜਿਆ ਇਸੇ ਕੇਸ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਨਹੀਂ ਕੋਈ?
ਨਾ ਕੋਈ ਅਰੈਸਟ ਨਹੀਂ ਕੀਤਾ, ਨਾ ਮ- ਮਗਰ ਕਰਦੇ ਪਏ, ਕੁਛ ਵੀ ਨਹੀਂ।
ਉਹ ਤੋਂ ਬਾਅਦ ਕੋਈ ਰੈਸਟ ਨਹੀਂ ਹੋਇਆ।
ਸਾਡਾ ਭਤੀਜਾ ਹੈ, ਇਹ ਕਤਲ ਹੋਇਆ ਹੈ।
ਹੂੰ ਹੂੰ
ਇਹ ਨਸ਼ਾ ਨਹੀਂ ਮੁੰਡੇ ਨੇ ਕੀਤਾ।
ਹੂੰ
ਇਹ ਸਾਫ਼ ਪਤਾ ਲੱਗਦਾ ਹੈ ਕਿ ਉਹ ਸਿਰਿੰਜ ਸੁੱਕੀ ਸੀ, ਨਾ ਉਹਦੇ ਚ ਬਲੱਡ ਸੀ।
ਹੂੰ ਹੂੰ
ਸਵੇਰੇ ਖਬੋਈ ਗਈ ਏ, ਲਾਸ਼ ਵੀ ਸਵੇਰੇ ਉੱਥੇ ਸੱਟੀ ਗਈ ਏ।
ਪੁਲਿਸ ਤਾਂ ਕਹਿ ਰਹੀ ਉਸੇ ਦਿਨ ਹੀ ਕਾਰਵਾਈ ਕਰ ਦਿੱਤੀ ਸੀ।
ਨ- ਕੋਈ ਕਾਰਵਾਈ ਨਹੀਂ ਹੁੰਦੀ ਵੀ, ਉਹ ਫੜਿੰਦੇ ਹੀ ਨਹੀਂ ਪਏ।
ਹੂੰ ਇੱਕ ਜਣਾ ਫੜਿਆ ਗਿਆ।
ਇੱਕੋ ਬ- ਇੱਕ ਜਣਾ ਫੜੀਚਾ ਬਸ, ਹੋਰ
ਫੜਨ ਤੇ ਫੜ ਸਕਦੇ ਨੇ ਕਿ
ਹਾਂ
ਬਸ ਫੜਨ ਨੂੰ ਕੀ ਏ, ਜਿੱਥੋਂ ਮਰਜ਼ੀ ਪੁਲਿਸ ਲੱਭ
ਨਹੀਂ?
ਜਿਹੜੇ ਮੁੱਖ ਦੋਸ਼ੀ ਨੇ ਜੀ, ਉਹ ਤਾਂ ਫਰਾਰ ਨੇ ਜੀ।
ਸਕਦੀ ਏ।
ਹੂੰ ਉਹ ਕਹਿੰਦੇ ਉਹ ਕਹਿੰਦੇ ਜਿਹਨੂੰ ਕਾਬੂ ਕੀਤਾ ਮੁੱਖ ਦੋਸ਼ੀ ਉਹ ਸੀ।
ਹਾਂ, ਸਾਰੇ ਹੈਗੇ ਨੇ,
ਸਾਰੇ ਹੀ ਹੈਗੇ ਨੇ, ਕਤਲ ਸਾਰਿਆਂ ਨੇ ਕੀਤਾ ਹੈ।
ਬਿਲਕੁਲ ਜੀ, ਸਾਰੇ।
ਇੱਕ ਤੋਂ।